ਸੋ ਹੁਣ ਸੁਰੱਖਿਆ ਦਾ ਵਸੂਲਿਆ ਜਾਵੇਗਾ ਖਰਚਾ, ਯਾਨੀ ਕਿ ਨਾਮੀ ਹਸਤੀਆਂ ਨੂੰ ਮਿਲੀ ਜਿਹੜੀ ਸੁਰੱਖਿਆ ਹੈ ਉਸ ਉੱਤੇ ਹਾਈ ਕੋਰਟ ਦੇ ਸਖਤ ਆਦੇਸ਼ ਨੇ। ਲੀਡਰਾਂ, ਫਿਲਮ ਅਦਾਕਾਰਾਂ ਤੇ ਧਾਰਮਿਕ ਹਸਤੀਆਂ ਤੋਂ ਵਸੂਲਿਆ ਜਾਵੇਗਾ ਪੂਰਾ ਖਰਚ। ਹਾਈ ਕੋਰਟ ਦੇ ਵੱਲੋਂ ਸੁਰੱਖਿਆ ਦੇ ਲਈ ਪੁਲਿਸ ਮੁਲਾਜ਼ਮਾਂ ਦੀ ਤੈਨਾਤੀ ਤੇ ਨੋਟਿਸ ਜਿਹੜਾ ਜਾਰੀ ਕੀਤਾ ਗਿਆ। ਹਰਿਆਣਾ ਤੇ ਚੰਡੀਗੜ੍ਹ ਨੂੰ ਨੋਟਿਸ ਜਿਹੜਾ ਜਾਰੀ ਕਰਕੇ ਜਵਾਬ ਮੰਗਿਆ ਗਿਆ। ਪੰਜਾਬ ਦੇ ਵਿੱਚ 724 ਤੇ ਹਰਿਆਣਾ ਦੇ ਵਿੱਚ 500 ਹਸਤੀਆਂ ਨੂੰ ਦਿੱਤੀ ਗਈ ਹੈ ਪੁਲਿਸ ਸੁਰੱਖਿਆ ਤੇ, ਯਾਨੀ ਕਿ ਹੁਣ ਇਹ ਜਿਹੜੀ ਸੁਰੱਖਿਆ ਇਹਨਾਂ ਖਾਸ ਲੀਡਰਾਂ ਨੂੰ, ਭਾਵੇਂ ਉਹ ਫਿਲਮੀ ਅਦਾਕਾਰ ਹੋਣ, ਲੀਡਰ ਹੋਣ, ਧਾਰਮਿਕ ਹਸਤੀਆਂ ਹੋਣ, ਇਹਨਾਂ ਨੂੰ ਜਿਹੜੀ ਸੁਰੱਖਿਆ ਦਿੱਤੀ ਗਈ ਹੈ, ਜਿਹੜੇ ਜਵਾਨ ਇਹਨਾਂ ਨੂੰ ਗਾਰਡ ਕਰਦੇ ਨੇ, ਸੋ ਉਹਨਾਂ ਦੀ ਸੁਰੱਖਿਆ ਦਾ ਪੈਸਾ ਵਸੂਲਿਆ ਜਾਵੇਗਾ, ਯਾਨੀ ਕਿ ਉਸ ਦੇ ਲਈ ਇਹਨਾਂ ਨੂੰ ਰਕਮ ਅਦਾ ਕਰਨੀ ਪਵੇਗੀ। ਪੰਜਾਬ ਦੇ ਵਿੱਚ 724 ਤੇ ਹਰਿਆਣਾ ਦੇ ਵਿੱਚ 500 ਦੇ ਕਰੀਬ ਪ੍ਰਸਿੱਧ ਹਸਤੀਆਂ ਨੇ ਜਿਨ੍ਹਾਂ ਨੂੰ ਪੁਲਿਸ ਸੁਰੱਖਿਆ ਦਿੱਤੀ ਗਈ ਹੈ। ਤੇ ਹੁਣ ਇਸੇ ਦੇ ਉੱਤੇ ਪੰਜਾਬ ਹਰਿਆਣਾ ਹਾਈ ਕੋਰਟ ਜਿਹੜਾ ਖਰਚਾ ਵਸੂਲੇਗਾ, ਯਾਨੀ ਕਿ ਇਸ ਨੂੰ ਲੈ ਕੇ ਜਿਹੜਾ ਨੋਟਿਸ ਜਾਰੀ ਕਰ ਦਿੱਤਾ ਗਿਆ, ਖਾਸ ਤੌਰ ਤੇ ਹਰਿਆਣਾ ਵੀ, ਚੰਡੀਗੜ੍ਹ ਵੀ ਤੇ ਪੰਜਾਬ ਵੀ। ਲੀਡਰ, ਫਿਲਮੀ ਅਦਾਕਾਰ ਹੋਣ ਜਾਂ ਫਿਰ ਧਾਰਮਿਕ ਹਸਤੀਆਂ ਹੋਣ, ਉਹਨਾਂ ਤੋਂ ਖਰਚਾ ਵਸੂਲਿਆ ਜਾਵੇਗਾ ਜਿਹੜੀ ਉਹਨਾਂ ਨੂੰ ਸੁਰੱਖਿਆ ਦਿੱਤੀ ਗਈ ਹੈ। ਹਾਈ ਕੋਰਟ ਦੇ ਵੱਲੋਂ ਸੁਰੱਖਿਆ ਦੇ ਲਈ ਪੁਲਿਸ ਮੁਲਾਜ਼ਮਾਂ ਦੀ ਤੈਨਾਤੀ ਤੇ ਨੋਟਿਸ ਜ਼ਰੂਰ ਕੱਢਿਆ ਗਿਆ ਤੇ ਇਸ ਲਈ ਜਵਾਬ ਮੰਗਿਆ ਗਿਆ। ਸੋ ਹਰਿਆਣਾ ਤੇ ਚੰਡੀਗੜ੍ਹ ਨੂੰ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ ਗਿਆ। ਸੋ ਜਿੰਨੀਆਂ ਵੀ ਹਸਤੀਆਂ ਨੇ ਜਿਹੜੀਆਂ ਇਹਨਾਂ ਨੂੰ ਗਾਰਡ ਕਰਦੇ ਨੇ, ਸੁਰੱਖਿਆ ਜਵਾਨ ਜਿਹੜੇ ਪ੍ਰੋਵਾਈਡ ਕੀਤੇ ਗਏ ਨੇ, ਉਸ ਨੂੰ ਲੈ ਕੇ ਨੋਟਿਸ ਪੰਜਾਬ ਹਰਿਆਣਾ ਹਾਈ ਕੋਰਟ ਦਾ, ਕਿਉਂਕਿ ਅਕਸਰ ਹੀ ਸਵਾਲ ਚੁੱਕੇ ਜਾਂਦੇ ਨੇ, ਕਿਉਂਕਿ ਇੱਕ ਮੁੱਦਾ ਪੰਜਾਬ ਦੇ ਵਿੱਚ ਜ਼ਰੂਰ ਬਣਿਆ ਸੀ, ਸਿੱਧੂ ਮੂਸੇਵਾਲਾ ਦੀ ਸਿਕਿਉਰਿਟੀ ਘੱਟ ਕੀਤੀ ਗਈ, ਉਸ ਤੋਂ ਬਾਅਦ ਅਜੇ ਤੱਕ ਇਲਜ਼ਾਮ ਕਿ ਉਸ ਦੀ ਸੁਰੱਖਿਆ ਦੇ ਵਿੱਚ ਕਟੌਤੀ ਕੀਤੀ ਗਈ, ਇਸੇ ਕਾਰਨ ਉਸ ਉੱਤੇ ਉਹ ਅਟੈਕ ਹੋਇਆ ਤੇ ਉਸ ਨੂੰ ਜਾਨੋਂ ਮਾਰ ਦਿੱਤਾ ਗਿਆ। ਤੇ ਹੁਣ ਜਦੋਂ ਇਹ ਮਾਮਲਾ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪਹੁੰਚੇ, ਜਿਹੜੇ ਨਾਮੀ ਹਸਤੀਆਂ ਨੇ, ਨਾਮੀ ਚਿਹਰੇ ਨੇ ਜਿਨ੍ਹਾਂ ਨੂੰ ਪੁਲਿਸ ਮੁਲਾਜ਼ਮ ਦਿੱਤੇ ਗਏ ਨੇ ਸੁਰੱਖਿਆ ਦੇ ਲਈ, ਗਾਰਡ ਕਰਨ ਦੇ ਲਈ, ਉਹਨਾਂ ਦੀ ਤੈਨਾਤੀ ਤੇ ਨੋਟਿਸ ਜਾਰੀ ਹੋਇਆ। ਪੂਜਾ ਵਰਮਾ ਸਾਡੇ ਸਹਿਯੋਗੀ ਫੋਨ ਲਾਈਨ ਤੇ ਜੁੜੇ ਹੋਏ ਨੇ। ਪੂਜਾ, ਜਾਨਣਾ ਚਾਹਾਂਗੇ ਸੁਰੱਖਿਆ ਦੇ ਲਈ ਕੀ ਹੁਣ ਖਰਚਾ ਵਸੂਲਿਆ ਜਾਵੇਗਾ? ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇਹ ਕੇਸ ਗਿਆ, ਸੋ ਪੂਰਾ ਮਾਮਲਾ ਸਮਝਣਾ ਚਾਹਾਂਗੇ ਔਰ ਕੀ ਕੁਝ ਕਿਹਾ ਹਾਈ ਕੋਰਟ ਨੇ ਇਸ ਉੱਤੇ।
ਬਿਲਕੁਲ, ਦੇਖੋ, ਮਾਮਲੇ ਦੇ ਵਿੱਚ ਸੁਣਵਾਈ ਜਿਹੜਾ ਉਹ ਪਹਿਲਾਂ ਤੋਂ ਚੱਲ ਰਹੀ ਹੈ। ਹਾਲਾਂਕਿ ਇਸ ਦੇ ਵਿੱਚ ਪੰਜਾਬ ਦੇ ਜਿਹੜੇ ਡੀਜੀਪੀ ਹੈ ਉਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਐਫੀਡੇਵਿਟ ਫਾਈਲ ਕਰੋ ਅਤੇ ਇਹ ਦੱਸੋ ਕਿ ਆਖਿਰ ਕਿੰਨੇ ਕੁ ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਸੁਰੱਖਿਆ ਦੇ ਵਿੱਚ ਲੱਗੇ ਹੋਏ ਨੇ, ਖਾਸ ਕਰ ਰਾਜਨੀਤਿਕ ਪਾਰਟੀਆਂ ਹੋਣ, ਧਾਰਮਿਕ ਸੰਸਥਾਵਾਂ ਅਤੇ ਜਿਹੜਾ ਵੀ ਹੋਰ ਕੰਮ ਹੁੰਦੇ ਉੱਥੇ ਜਿਹੜੇ ਵੀ ਲੋਕ ਹੈ ਇਸ ਇੰਡਸਟਰੀ, ਮਾਫ ਕਰਿਓ, ਬਾਲੀਵੁੱਡ ਜਾਂ ਬਾਲੀਵੁੱਡ ਇੰਡਸਟਰੀ ਨਾਲ ਜੁੜੇ ਲੋਕ ਨੇ, ਉਹਨਾਂ ਨੂੰ ਕਿੰਨੇ ਲੋਕਾਂ ਨੂੰ ਸੁਰੱਖਿਆ ਮਿਲੀ ਹੈ ਅਤੇ ਕਿੰਨੇ ਪੁਲਿਸ ਮੁਲਾਜ਼ਮ ਲੱਗੇ ਨੇ, ਇਹ ਸਾਰੀ ਜਾਣਕਾਰੀ ਦੇਣੀ ਹੈ। ਹੁਣ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸੁਝਾਅ ਦਿੱਤਾ ਹੈ ਪੰਜਾਬ ਸਰਕਾਰ ਨੂੰ ਕਿ ਉਹ ਜਿਹੜਾ ਹੈ ਜਿਹੜੇ ਲੋਕ ਸਿਕਿਉਰਿਟੀ ਪੰਜਾਬ ਪੁਲਿਸ ਦੀ ਮੰਗਦੇ ਨੇ ਉਹਨਾਂ ਤੋਂ ਪੈਸੇ ਲਿੱਤੇ ਜਾਣ, ਉਹਨਾਂ ਤੋਂ ਖਰਚਾ ਦਿੱਤੇ ਜਾਣ। ਅਤੇ ਪੰਜਾਬ ਤੋਂ ਜੁੜੇ ਮਾਮਲੇ ਵਿੱਚ ਸੁਣਵਾਈ ਕਰਦੇ ਹੋਏ ਹਾਈ ਕੋਰਟ ਨੇ ਹੁਣ ਹਰਿਆਣਾ ਤੇ ਚੰਡੀਗੜ੍ਹ ਨੂੰ ਵੀ ਪੱਖ ਬਣਾਉਂਦੇ ਹੋਏ ਨੋਟਿਸ ਜਾਰੀ ਕਰਕੇ ਜਵਾਬ ਦਾਖਲ ਕਰਨ ਦੇ ਲਈ ਕਿਹਾ ਹੈ ਕਿ ਤੁਸੀਂ ਵੀ ਦੱਸੋ ਕਿ ਕਿੰਨੇ ਪੋਲੀਟੀਕਲ ਲੋਕ ਤੇ ਕਿੰਨੇ ਹੋਰ ਜਿਹੜੇ ਹੈ ਉਹ ਧਾਰਮਿਕ ਜਿਹੜੇ ਗੁਰੂ ਨੇ ਜਾਂ ਫਿਰ ਹੋਰ ਜਿਹੜੇ VVIPs ਨੇ, ਉਹਨਾਂ ਦੇ ਜਿਹੜੀ ਸਿਕਿਉਰਿਟੀ ਹੈ ਜਾਂ ਉਹਨਾਂ ਦੇ ਨਾਲ ਜਿਹੜੇ ਪੁਲਿਸ ਮੁਲਾਜ਼ਮ ਲੱਗੇ ਹੋਏ ਨੇ, ਉਹਨਾਂ ਨੂੰ ਸੁਰੱਖਿਆ ਦਿੱਤੀ ਗਈ ਹੈ। ਦਰਅਸਲ ਮਾਮਲਾ 2019 ਦਾ ਹੈ, ਜਿੱਥੇ ਕਿ ਇੱਕ ਅਪਰਾਧਿਕ ਮਾਮਲੇ ਦੇ ਵਿੱਚ ਇੱਕ ਗਵਾਹ ਨੂੰ ਸੁਰੱਖਿਆ ਦਿੱਤੀ ਗਈ ਸੀ। ਹਾਲੇ ਤੱਕ ਇਸ ਮਾਮਲੇ ਵਿੱਚ ਸਿਰਫ ਇੱਕ ਹੀ ਗਵਾਹੀ ਹੋਈ ਹੈ ਤੇ ਆਰੋਪੀਆਂ ਦੀ ਜਿਹੜੀ ਅਗਾਊਂ ਜ਼ਮਾਨਤ ਪਟੀਸ਼ਨ ਸੀ ਕਿ ਹਾਈ ਕੋਰਟ ਦੇ ਵਿੱਚ ਪਹੁੰਚੀ, ਤਾਂ ਅਦਾਲਤ ਨੇ ਕਿਹਾ ਕਿ ਸੁਰੱਖਿਆ ਦੀ ਮੰਗ ਸਟੇਟਸ ਸਿੰਬਲ ਦੇ ਲਈ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜੇ ਟੈਕਸ ਪੇਅਰਸ ਨੇ, ਉਹਨਾਂ ਦਾ ਪੈਸਾ ਜਿਹੜਾ ਇਸਤੇਮਾਲ ਕਰਕੇ ਸੂਬੇ ਤੇ ਖਰਚ ਕਰ ਕੋਈ ਵਿਸ਼ੇਸ਼ ਅਧਿਕਾਰ ਜਿਹੜਾ ਇਸ ਦੇ ਨਾਲ ਪ੍ਰਾਪਤ ਨਹੀਂ ਕੀਤਾ ਜਾਂਦਾ ਅਤੇ ਜ਼ਿਆਦਾ ਜਿਹੜਾ ਉਹ ਬੋਝ ਪੈਂਦਾ, ਆਰਥਿਕ ਬੋਝ ਪੈਂਦਾ ਹੈ। ਹਾਈ ਕੋਰਟ ਨੇ ਪੰਜਾਬ ਦੇ ਡੀਜੀਪੀ ਨੂੰ ਹਲਫਨਾਮਾ ਦਾਇਰ ਕਰਨ ਦੇ ਲਈ ਕਿਹਾ ਸੀਗਾ ਕਿ 2013 ਦੀ ਜਿਹੜੀ ਸੁਰੱਖਿਆ ਨੀਤੀ ਹੈ, ਉਸ ਬਾਰੇ ਵੀ ਪੁੱਛਿਆ ਸੀਗਾ ਪੰਜਾਬ ਦੀ ਕੀ ਹੈ ਤੇ ਜਿਨ੍ਹਾਂ ਲੋਕਾਂ ਨੂੰ ਸੁਰੱਖਿਆ ਦਿੱਤੀ ਗਈ ਹੈ, ਉਹਨਾਂ ਦੀ ਸਮੀਖਿਆ ਕੀਤੀ ਜਾਵੇ, ਜਿਸ ਦੇ ਵਿੱਚ ਵੀਆਈਪੀ, ਵੀਵੀਆਈਪੀ, ਆਮ ਨਾਗਰਿਕ ਤੇ ਹੋਰ ਕਿੰਨੇ ਵਿਅਕਤੀਆਂ ਨੂੰ ਮੌਜੂਦਾ ਸਮੇਂ ਦੇ ਵਿੱਚ ਵੱਖ-ਵੱਖ ਸ਼੍ਰੇਣੀਆਂ ਦੇ ਤਹਿਤ ਸੁਰੱਖਿਆ ਦਿੱਤੀ ਗਈ ਹੈ, ਇਹ ਦੱਸਣਾ ਸੀਗਾ।
ਜੀ।
ਤੇ ਹੁਣ ਹਾਈ ਕੋਰਟ ਦਾ ਸੁਝਾਅ ਹੈ, ਇਸ ਸੁਝਾਅ ਤੇ ਪੰਜਾਬ ਸਰਕਾਰ ਕੀ ਜਵਾਬ ਦਿੰਦੀ ਹੈ, ਦੇਖਣ ਵਾਲੀ ਗੱਲ ਹੋਵੇਗੀ।
ਸ਼ੁਕਰੀਆ ਪੂਜਾ ਤਮਾਮ ਜਾਣਕਾਰੀ ਦੇਣ ਦੇ ਲਈ। ਹੁਣ ਸੁਰੱਖਿਆ ਦੇ ਲਈ ਨਾਮੀ ਹਸਤੀਆਂ ਨੂੰ ਜਿਹੜੀ ਸੁਰੱਖਿਆ ਦਿੱਤੀ ਗਈ ਹੈ, ਗਾਰਡਸ ਦਿੱਤੇ ਗਏ, ਉਸ ਦੇ ਲਈ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਇਸ ਉੱਤੇ ਚੰਡੀਗੜ੍ਹ ਤੇ ਹਰਿਆਣਾ ਤੋਂ ਜਵਾਬ ਮੰਗਿਆ ਗਿਆ, ਨੋਟਿਸ ਜਾਰੀ ਹੋਇਆ। ਸੋ ਲੀਡਰ ਹੋਣ, ਫਿਲਮੀ ਅਦਾਕਾਰ ਹੋਣ ਜਾਂ ਧਾਰਮਿਕ ਹਸਤੀਆਂ, ਤਾਂ ਉਹਨਾਂ ਤੋਂ ਵਸੂਲਿਆ ਜਾ ਸਕਦਾ ਹੈ ਖਰਚਾ।